ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਤੁਹਾਡਾ ਸਵਾਗਤ ਕਰਦਾ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਇਆ। ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈਗਾ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਬਾਗੀ ਧੜੇ ਵੱਲੋਂ ਹੀ ਮੰਗ ਕੀਤੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਅਸਤੀਫਾ ਦਿੱਤਾ ਜਾਵੇ ਅਤੇ ਉਹਨਾਂ ਵੱਲੋਂ ਜਿਹੜਾ ਅੱਜ ਆਪਣਾ ਅਸਤੀਫਾ ਜਿਹੜਾ ਹੈਗਾ ਕੋਰ ਕਮੇਟੀ ਨੂੰ ਭੇਜ ਦਿੱਤਾ। ਇਹਦੇ ਉੱਪਰ ਆਪਾਂ ਹੋਰ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਮੌਜੂਦ ਨੇ। ਤਾਂ ਸਾਹਿਬ, ਤੁਹਾਡਾ khabarnama ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਆਪਾਂ ਜੇ ਗੱਲ ਕਰੀਏ ਤਾਂ ਅੱਜ ਕਾਫੀ ਸਿਆਸਤ ਦੇ ਵਿੱਚ ਭੁਚਾਲ ਅਕਸਰ ਕਹਿ ਸਕਦੇ ਹਾਂ, ਕਿਉਂਕਿ ਸੁਖਬੀਰ ਬਾਦਲ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਕੀ ਕਹਿਣਾ ਤੁਹਾਡਾ ਪਹਿਲਾਂ ਇਸ 'ਤੇ?
ਦੇਖੋ ਜੀ, ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਹੋਣੇ ਜਿਹੜੇ ਹੈਗੇ ਆ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ, ਕਿਉਂਕਿ ਸ਼੍ਰੋਮਣੀ Akali Dal ਨੇ ਲਗਾਤਾਰ ਉਹਨਾਂ ਦੀ ਜਿਹੜੀ ਹੈਗੀ ਅਗਵਾਈ ਦੇ ਵਿੱਚ ਜਿਹੜੀਆਂ ਚੋਣਾਂ ਲੜੀਆਂ ਨੇ ਪਿਛਲੀਆਂ ਦੋ, ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਲਗਾਤਾਰ ਹਾਰ ਮਿਲੀ ਹੈਗੀ ਹੈ। ਸ਼੍ਰੋਮਣੀ Akali Dal ਨੂੰ ਵਿਰੋਧੀ ਧਿਰ ਦੇ ਵਿੱਚ ਵੀ ਸ਼੍ਰੋਮਣੀ Akali Dal ਇਸ ਵਕਤ ਜਿਹੜਾ ਉਹ ਨਹੀਂ ਹੈਗਾ, ਤਾਂ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਦਬਾਅ ਬਣਾਇਆ ਜਾ ਰਿਹਾ ਸੀਗਾ ਤੇ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਜਿਹੜਾ ਹੈਗਾ ਆਪਣੇ ਆਪ ਨੂੰ ਲਾਂਭੇ ਵੀ ਕਰ ਲਿਆ ਗਿਆ ਸੀ ਇਸ ਤੋਂ ਪਹਿਲਾਂ ਪ੍ਰਧਾਨਗੀ ਤੋਂ, ਜਦੋਂ ਉਹਨਾਂ ਨੇ ਜਿਹੜਾ ਹੈਗਾ ਕਾਰਜਕਾਰੀ ਪ੍ਰਧਾਨ ਜਿਹੜਾ ਲਗਾ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਹੁਣ ਜਦੋਂ ਸੁਖਬੀਰ ਸਿੰਘ ਬਾਦਲ ਹੁਣੀ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਹਾਲੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਫੈਸਲਾ ਨਹੀਂ ਆਇਆ। ਪਾਰਟੀ ਦੇ ਵੱਲੋਂ ਇਸ ਵਾਰ ਚੋਣਾਂ ਵੀ ਜਿਹੜੀਆਂ ਹੈਗੀਆਂ, ਜਿਹੜੀਆਂ ਜਿਮਨੀ ਚੋਣਾਂ ਨੇ, ਖਾਸ ਕਰਕੇ ਜਿਹੜੀ ਸ਼੍ਰੋਮਣੀ Akali Dal ਦੇ ਆਪਣੇ ਗੜ੍ਹ ਦੀ ਜਿਹੜਾ ਜਿੱਥੋਂ ਕਿ ਸ਼੍ਰੋਮਣੀ Akali Dal ਨੇ ਮਤਲਬ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀ ਤਾਂ ਉਹਨਾਂ ਦੇ ਆਪਣਾ ਜਿਹੜਾ ਗ੍ਰਹਿ ਏਰੀਆ ਸੀਗਾ ਜਿਹੜਾ ਉੱਥੋਂ ਜਿਹੜਾ ਜਿੱਥੇ ਜਿਮਨੀ ਚੋਣ ਹੋ ਰਹੀ ਸੀ ਗਿੱਦੜਬਾਹਾ ਹਲਕੇ ਤੋਂ, ਤਾਂ ਉਸ ਤੇ ਵੀ ਚੋਣ ਜਿਹੜੀ ਉਹ ਨਹੀਂ ਲੜੀ ਜਾ ਰਹੀ, ਜਿਹੜੀ ਕਿ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਮਨਪ੍ਰੀਤ ਬਾਦਲ ਦੀ ਜਿਹੜੀ ਹੈ ਇੱਕ ਸੇਫ ਸੀਟ ਜਿਹੜੀ ਉਹ Akali Dal ਦੀ ਮੰਨੀ ਜਾਂਦੀ ਸੀ।
ਨਹੀਂ ਲੜੀ।
ਹਾਲਾਂਕਿ ਪਿਛਲੇ 15 ਸਾਲ ਤੋਂ Akali Dal ਉਸ ਤੋਂ ਬਾਹਰ ਹੈ ਮੈਦਾਨ ਦੇ ਵਿੱਚੋਂ, ਪਰ ਫਿਰ ਵੀ ਕਿਤੇ ਨਾ ਕਿਤੇ Akali Dal ਦਾ ਉਸ ਨੂੰ ਗੜ੍ਹ ਮੰਨਿਆ ਜਾਂਦਾ ਸੀ ਤੇ ਉੱਥੋਂ Akali Dal ਹੁਣ ਬਿਲਕੁਲ ਬਾਹਰ ਹੋ ਚੁੱਕਿਆ ਸੀ ਤੇ ਪੂਰੇ ਪੰਜਾਬ ਦੇ ਵਿੱਚ ਇਸ ਵਾਰੇ ਜਿਹੜੇ ਜਿਮਨੀ ਚੋਣਾਂ ਨਹੀਂ ਲੜ ਰਹੇ। ਇਸ ਨੂੰ ਲੈ ਕੇ ਕਾਫੀ ਨੁਕਸਾਨ ਪਾਰਟੀ ਦਾ ਜ਼ਰੂਰ ਹੋਇਆ, ਕਿਉਂਕਿ ਵੋਟਰ ਨੂੰ ਸਮਝ ਨਹੀਂ ਆ ਰਹੀ ਜਿਹੜਾ ਸ਼੍ਰੋਮਣੀ Akali Dal ਦੇ ਨਾਲ ਜਿਹੜਾ ਹੈਗਾ ਪੱਕੇ ਤੌਰ ਤੇ ਜੁੜਿਆ ਕਿ ਉਹ ਕੀ ਕਰੇ। ਪਰ ਹੁਣ ਜੇ ਮੇਰੇ ਖਿਆਲ 'ਚ ਜਗਤਾਰ ਜਿਸ ਤਰ੍ਹਾਂ ਹੁਣ ਅਸਤੀਫਾ ਦਿੱਤਾ ਤਾਂ ਜਿਮਨੀ ਚੋਣਾਂ ਦਾ ਐਲਾਨ ਤੋਂ ਸਮੇਂ ਤੋਂ ਪਹਿਲਾਂ ਹੀ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ ਸੀ, ਤਾਂ ਕਿ ਕਾਰਜਕਾਰੀ ਪ੍ਰਧਾਨ ਜਾਂ ਕਿਸੇ ਕੋਈ ਹੋਰ ਪ੍ਰਧਾਨ ਚੁਣ ਕੇ ਪਾਰਟੀ ਇਹ ਚੋਣਾਂ ਜ਼ਰੂਰ ਲੜ ਲੈਂਦੀ ਹੈ ਨਾ।
ਜਿਵੇਂ ਚੋਂ ਲੜ ਲੈਂਦੇ ਆਪ ਜੀ।
ਹਾਂ, ਮਤਲਬ ਇਹ ਨੁਕਸਾਨ ਨਾ ਹੁੰਦਾ, ਜਿਹੜੀ ਤੁਹਾਡੀ ਵੋਟ ਪਰਸੈਂਟੇਜ ਆ, ਜਿਹੜੀ ਤੁਹਾਡੇ ਪੱਕਾ ਵੋਟਰ ਹੈ ਉਹ ਤੁਹਾਡੇ ਨਾਲੋਂ ਨਾ ਟੁੱਟਦਾ।
ਇਹਦੇ ਵਿੱਚ ਹੁਣ ਗੱਲ ਕਰੀਏ, ਹੁਣ ਮੈਂ ਇੱਕ ਨਿੱਜੀ ਚੈਨਲ ਤੇ ਦੇਖ ਰਿਹਾ ਸੀ, ਬੀਬੀ ਜਗੀਰ ਕੌਰ ਕਹਿ ਰਹੀ ਹੈ ਕਿ ਇਹ ਅਸਤੀਫਾ 7 ਸਾਲ ਪਹਿਲਾਂ ਦੇਣਾ ਚਾਹੀਦਾ, ਕਿਉਂਕਿ ਬਾਗੀ ਧੜਾ ਕਿਤੇ ਨਾ ਕਿਤੇ ਹਜੇ ਵੀ ਹੈਵੀ ਹੋ ਰਿਹਾ ਹੈਗਾ। ਤੇ ਕੀ ਲੱਗਦਾ ਕਿ ਇਹ ਘਮਾਸਾਨ ਵਿੱਚ ਦੇ ਹੁਣ ਜੇ ਅਸਤੀਫਾ ਲੇਟ ਹੋਇਆ, ਜਾਂ ਕਿਉਂਕਿ ਕਈ ਤੋਹਮਤਾਂ Akali Dal ਦੀ ਸਰਕਾਰ ਉੱਪਰ ਜੋ ਸਮੇਂ ਰਹੀ ਹੈ, ਬੇਅਦਬੀ ਉਹਨਾਂ ਸਮੇਂ ਹੋਈ ਸੀਗੀ, ਕਿਉਂਕਿ ਉਹ ਮੁੱਦੇ ਤੇ ਵੀ ਘੇਰਿਆ ਜਾ ਰਿਹਾ, ਕਾਫੀ ਚੀਜ਼ਾਂ ਨੂੰ ਲੈ ਕੇ ਜਿਹੜਾ ਕਿ ਵਾਰ-ਵਾਰ ਘੇਰਿਆ ਜਾ ਰਿਹਾ।
ਦੇਖੋ ਜਗਤਾਰ, ਸਾਰੀਆਂ ਗੱਲਾਂ ਨਾਲ ਇੱਕ ਗੱਲ ਹੋਰ ਹੈ, ਬਾਗੀ ਧੜੇ ਵਾਲੇ ਤਾਂ ਆਪ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ। ਪੰਜਾਬੀ 'ਚ ਗੱਲ ਜਿਹੜੀ ਸਪਸ਼ਟ ਹੈ, ਮੈਂ ਬੇਸ਼ੱਕ ਜਿਹੜਾ ਹੈਗਾ ਮੈਂ ਗੁਰਸਿੱਖ ਨਹੀਂ ਹੈਗਾ, ਮੈਂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ, ਪਰ ਚਲੋ ਮੈਂ ਪੂਰਨ ਗੁਰਸਿੱਖ ਨਹੀਂ ਹੈਗਾ, ਪਰ ਸ਼੍ਰੋਮਣੀ Akali Dal ਦੇ ਤੌਰ ਤੇ ਜੇਕਰ ਉਹ ਪ੍ਰਧਾਨ ਤੇ ਅੱਜ ਜਿਹੜੇ ਹੈਗੇ ਬਾਗੀ ਧੜੇ ਵਾਲੇ ਉਂਗਲਾਂ ਉਠਾ ਰਹੇ ਆ ਤਾਂ ਉਹ ਕਿਹੜੇ ਮੂੰਹ ਨਾਲ ਉਠਾ ਰਹੇ ਆ? ਸਰਕਾਰ ਦਾ ਸੁੱਖ ਉਹਨਾਂ ਨੇ ਭੋਗਿਆ, ਜੇ ਨਹੀਂ ਭੋਗਿਆ ਤਾਂ ਦੱਸੋ। ਬੇਅਦਬੀ ਕਾਂਡ ਹੋਣ ਤੋਂ ਬਾਅਦ ਬੀਬੀ ਜੰਗੀਰ ਕੌਰ ਖੁਦ ਪ੍ਰਧਾਨ ਰਹੀ ਹੈ ਐਸਜੀਪੀਸੀ ਦੀ, ਇਸਤਰੀ Akali Dal ਦੀ ਪ੍ਰਧਾਨ ਰਹੀ ਹੈ। ਕਿ ਜੇ ਸੁਖਬੀਰ ਸਿੰਘ ਜਿਸ ਸਮੇਂ, ਮੇਰੇ ਖਿਆਲ 'ਚ ਜੇ ਮੈਂ ਪੂਰਾ ਤਾਂ ਮੈਨੂੰ ਪੱਕਾ ਨਹੀਂ ਪਤਾ ਕਿ ਜਿਸ ਸਮੇਂ ਬੇਅਦਬੀ ਕਾਂਡ ਵਾਪਰਿਆ, I think ਜਿਹੜਾ ਹੈਗਾ ਬੀਬੀ ਜੰਗੀਰ ਕੌਰ ਸ਼੍ਰੋਮਣੀ Akali Dal ਇਸਤਰੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਸੀ।
ਪਰ ਹੁਣ ਇਹਦੇ ਵਿੱਚ ਆਪਾਂ ਗੱਲ ਸਮੇਟੀਏ ਕਿ ਹੁਣ ਪ੍ਰਧਾਨਗੀ ਤੋਂ ਬਾਅਦ ਕੀ ਸਿਨੈਰੀਓ ਬਣ ਕੇ ਨਿਕਲ, ਕਿਉਂਕਿ ਹੁਣ ਬੈਕ ਫੁੱਟ ਤੇ Akali Dal ਬਹੁਤ ਗਈ ਹੋਈ ਹੈ ਪੰਜਾਬ ਦੀ ਸਿਆਸਤ 'ਚ, ਕਿੰਨਾ ਕੁ ਫਰਕ ਹੋਊ ਇਸ ਨਾਲ?
ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ। ਦੇਖੋ, Akali Dal ਬੈਕਫੁੱਟ ਤੇ ਜੇ ਆਪਾਂ ਸਾਰੇ ਪੱਖ ਦੇਖਣੇ ਬਣਦੇ ਆ, ਜੇ ਆਪਾਂ ਸੋਚੀਏ ਵੀ Akali Dal ਇਸ ਵਾਰ ਜਿਹੜੀਆਂ ਚਾਰੇ ਸੀਟਾਂ ਤੇ ਚੋਣ ਨਹੀਂ ਲੜ ਰਿਹਾ, ਤਾਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਵੀ ਇਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਆਪਣੇ ਆਪ ਨੂੰ ਲਾਂਭੇ ਕਰ ਲਿਆ ਸੀ ਤੇ ਉਸ ਤੋਂ ਬਾਅਦ 92 ਸੀਟਾਂ ਲੈ ਗਏ। ਤਾਂ ਕਿਸੇ ਨਾ ਕਿਤੇ ਕੋਈ ਜੇਕਰ ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਅਸਤੀਫਾ ਹਾਲੇ ਮਨਜ਼ੂਰ ਨਹੀਂ ਹੋਇਆ।
ਕੋਰ ਕਮੇਟੀ ਨੂੰ
ਕੋਰ ਕਮੇਟੀ ਉਹਦਾ ਅਸਤੀਫਾ ਜੇ ਮਨਜ਼ੂਰ ਕਰਦੀ ਹੈ ਤਾਂ ਫਿਰ ਨਵਾਂ ਪ੍ਰਧਾਨ ਚੁਣਨ ਦੀ ਜਿਹੜੀ ਹੈਗੀ ਪ੍ਰਕਿਰਿਆ ਸ਼ੁਰੂ ਹੋ ਸਕਦੀ ਹੈ। ਦੂਸਰਾ ਸਭ ਤੋਂ ਵੱਡੀ ਟੇਕ ਇਹ ਹੈਗੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਭ ਸਾਰੇ ਸਿੱਖਾਂ ਦੀ, ਸ਼੍ਰੋਮਣੀ Akali Dal ਦੇ ਸਾਰੇ ਆਗੂਆਂ ਦੀ ਜਿਹੜੀ ਨਿਗਾਹ ਟਿਕੀ ਹੋਈ ਹੈ, ਸਾਰੀਆਂ ਸਿਆਸੀ ਪਾਰਟੀਆਂ ਦੀ ਨਜ਼ਰ ਉੱਥੇ ਹੈ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ ਹੁਕਮਨਾਮਾ ਆਉਂਦਾ ਹੈ, ਕੀ ਸੁਖਬੀਰ ਸਿੰਘ ਬਾਦਲ ਨੂੰ ਕੀ ਸਜ਼ਾ ਲੱਗਦੀ ਹੈ।
ਹਾਂ, ਕਿਉਂਕਿ ਇਹ ਤਨਖਾਹੀਆ ਨੂੰ ਐਲਾਨ ਕੀਤਾ ਹੋਇਆ।
ਤਨਖਾਹੀਆ ਐਲਾਨਿਆ, ਹਾਲੇ ਤੱਕ ਉਹਨਾਂ ਨੂੰ ਸਜ਼ਾ ਨਹੀਂ ਲੱਗੀ ਹੈਗੀ। ਹੁਣ ਅੱਜ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਦਿੱਤਾ ਹੈ, ਕੋਰ ਕਮੇਟੀ ਕੋਲ ਅਸਤੀਫਾ ਚਲਾ ਗਿਆ। ਕੋਰ ਕਮੇਟੀ ਅੱਗੇ ਫੈਸਲਾ ਕੀ ਲੈਂਦੀ ਹੈ, ਇਹ ਹਲੇ ਆਉਣ ਵਾਲਾ ਸਮਾਂ ਦੱਸੇਗਾ। ਜੇਕਰ ਕੋਰ ਕਮੇਟੀ ਇਸ ਅਸਤੀਫੇ ਨੂੰ ਪ੍ਰਵਾਨ ਕਰ ਲੈਂਦੀ ਹੈ ਤਾਂ ਫਿਰ Akali Dal ਅੱਗੇ ਇੱਕ ਵੱਡਾ ਸਵਾਲ ਹੋਵੇਗਾ ਕਿ ਪ੍ਰਧਾਨ ਕੌਣ ਬਣੇਗਾ, ਕਿਉਂਕਿ ਪ੍ਰਧਾਨਗੀ ਨੂੰ ਲੈ ਕੇ ਵੀ ਕਾਫੀ ਜਿਹੜਾ ਹੈਗਾ ਚੱਲ ਸਕਦਾ ਹੈਗਾ, ਕਿਉਂਕਿ ਚੌਧਰ ਦਾ ਹੀ ਮਸਲਾ ਹੈ।
ਪ੍ਰਧਾਨ ਕੌਣ ਹੋਵੇਗਾ? ਬਿਲਕੁਲ ਬਿਲਕੁਲ। ਸੋ ਧੰਨਵਾਦ ਸਹੋਤਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਸੀਨੀਅਰ ਪੱਤਰਕਾਰ ਸੁਨੀਲ ਸਹੋਤਾ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਦਿੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ Akali Dal ਦੇ ਨਾਲ ਜੋ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ, ਹਜੇ ਤੱਕ ਕੋਰ ਕਮੇਟੀ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ ਗਾ। ਦੇਖਣਾ ਕਿ ਇਹਦੇ ਵਿੱਚ ਅਗਲਾ ਪ੍ਰਧਾਨਗੀ ਨੂੰ ਲੈ ਕੇ ਨਾਂ ਕੀ ਦਾ ਸਾਹਮਣਾ, ਕਿਉਂਕਿ ਪਹਿਲਾਂ ਹੀ ਕਿਤੇ ਨਾ ਕਿਤੇ Akali Dal ਦੇ ਵਿੱਚ ਪਹਿਲਾਂ ਬਾਗੀ ਧੜਾ ਵੀ ਖੜਾ ਹੋਇਆ ਤੇ ਕਾਫੀ ਸਿਆਸਤ ਦੇ ਵਿੱਚ ਬਦਲਣ ਵਾਲੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਤੇ Akali Dal ਦਾ ਹੁਣ ਅਗਲਾ ਪ੍ਰਧਾਨ ਕੌਣ ਹੋਵੇਗਾ। ਧੰਨਵਾਦ ਦੋਸਤੋ।